ਮਿਠਾਈ ਕਿਸੇ ਕੁੱਤੇ ਦੇ ਖਾਣ ਦੇ ਲਾਇਕ ਨਹੀਂ ਹੈਗੀ ਜਿਹੜੇ ਇਨਸਾਨ ਖਾ ਰਹੇ ਨੇ। ਇੱਕ ਨਾਲੇ ਪੈਸੇ ਦਿੱਤੇ ਮਿਠਾਈ ਦੇ, ਉੱਪਰੋਂ ਅਸੀਂ ਮੌਤ ਵੀ ਆਪਣੇ ਘਰੇ ਲੈ ਕੇ ਜਾ ਰਹੇ ਹਾਂ। ਮੈਂ ਤਾਂ ਇਹ ਕਹਿੰਦਾ ਦੁਕਾਨ ਦਾ ਤੁਸੀਂ ਦਿਖਾਓ ਬੋਰਡ, ਇਹ ਚੀਜ਼ ਦੁਕਾਨ ਦੇ ਇਹੋ ਜਿਹੇ ਨੂੰ ਸੀਲ ਹੋਣੀ ਚਾਹੀਦੀ ਹੈ। ਕੋਈ ਹੋਰ ਵੀ ਦੁਕਾਨ ਵਾਲੇ ਵੇਚਦੇ ਨੇ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਮਿਠਾਈ ਖਾਂਦੇ ਨੇ ਇਹ ਇਨਸਾਨਾਂ ਦੇ ਖਾਣ ਦੇ ਲਾਇਕ ਨਹੀਂ ਹੈਗੀ, ਪਰ ਆਪਾਂ ਫਿਰ ਵੀ ਇਨਸਾਨਾਂ ਨੂੰ ਦੇ ਰਹੇ ਹਾਂ, ਨਾਲੇ ਪੈਸੇ ਦੇ ਰਹੇ ਹਾਂ, ਨਾਲੇ ਮੌਤ ਘਰੇ ਲੈ ਕੇ ਜਾ ਰਹੇ ਹਾਂ। ਕਿਉਂਕਿ ਦੇਖੋ ਇਹਦੀ ਮਦਰ ਨੂੰ ਕੁਛ ਹੁੰਦਾ ਸੀ, ਉਹ ਘਾਟਾ ਨਹੀਂ ਪੂਰਾ ਹੋਣਾ ਸੀਗਾ। ਤੁਸੀਂ ਆ ਕੇ ਮਿਠਾਈ ਦਾ ਹਾਲ ਦੇਖੋ। ਭੋਲਾ ਜੀ ਦਾ ਫੋਨ ਆਇਆ, ਮੇਰਾ ਜ਼ਰੂਰ ਆਣਾ। ਮੈਨੂੰ ਪਤਾ ਸੀ ਜਿਹੜਾ ਮੇਰਾ ਭਰਾ ਵਾ ਉਹ ਮੇਰੀ ਜਾਨ ਆ, ਕਿਉਂਕਿ ਉਹਦੀ ਮਾਂ ਨੂੰ ਕੁਛ ਹੋ ਗਿਆ, ਸਾਡੀ ਮਾਂ ਨੂੰ ਕੁਛ ਹੋਇਆ।
ਖਰਾਬ ਮਠਿਆਈਆਂ ਵੇਚੀ ਜਾ ਰਹੇ ਸਾਨੂੰ। ਮੈਂ ਰਾਤੀ 9:23 ਦਾ ਆਪਣੇ ਕੋਲ ਸਕਰੀਨਸ਼ਾਟ, ਆਪਾਂ 200 ਰੁਪਏ ਇਹਨਾਂ ਨੂੰ ਪੇ ਕੀਤਾ ਹੋਇਆ। 200 ਰੁਪਏ ਦੀ ਆਪਾਂ ਇਹਨਾਂ ਕੋਲ ਮਠਿਆਈ ਲੈ ਕੇ ਗਏ ਸੀਗੇ ਜੀ। ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਕਿਉਂਕਿ ਮਾਮਲਾ ਗੰਭੀਰ ਹੈ, ਦੁਕਾਨਦਾਰ ਵੀ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਦੁਕਾਨਦਾਰ ਤਾਂ ਭੱਜ ਗਿਆ ਇੱਥੋਂ।
ਫੂਡ ਸਪਲਾਈ ਵਾਲੇ ਕਰਨਗੇ, ਜੇ ਕੋਈ ਖਰਾਬ ਮਠਿਆਈ ਉਹ ਸੈਂਪਲ ਲੈ ਕੇ ਜਾਣਗੇ।
ਪਾਸੇ ਕਿੰਨੀ ਤੇਜ਼ੀ ਦੇ ਨਾਲ ਜਿਹੜਾ ਉਹਨਾਂ ਦਾ ਲੇਬਰ ਹੈ ਦੁਕਾਨ ਬੰਦ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਦੇ ਨਾਲ ਦੁਕਾਨ ਬੰਦ ਕੀਤੀ ਜਾ ਰਹੀ ਹੈ। ਸਾਹਮਣੇ ਸ਼ਟਰ ਵੀ ਬੰਦ ਕੀਤਾ ਜਾ ਰਿਹਾ ਦੁਕਾਨ ਦਾ।
ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਦੇਖ ਰਹੇ ਹੋ ਤੇ ਮੈਂ ਹਾਂ ਅਨੂਪ ਕੁਮਾਰ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਮਿਠਾਈਆਂ ਦੀ ਦੁਕਾਨਾਂ ਦੀ ਜਿਹੜਾ ਹਾਈਜੀਨ ਲੈਵਲ ਹੈ ਉਹ ਕਈ ਵਾਰ ਜਿਹੜਾ ਅਪ ਟੂ the mark ਨਹੀਂ ਹੁੰਦਾ, ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ, ਜਿਸ ਦੀ ਤਾਜ਼ਾ ਉਦਾਹਰਣ ਅੱਜ ਟਿੱਬਾ ਰੋਡ ਤੇ ਗੋਪਾਲ ਨਗਰ ਚੌਂਕ 'ਚ ਵੇਖਣ ਨੂੰ ਮਿਲੀ ਹੈ, ਜਿੱਥੇ ਇੱਕ ਸ਼ਖਸ ਵੱਲੋਂ ਕੱਲ੍ਹ ਰਾਤ ਕਿਸੇ ਖੁਸ਼ੀ ਦੇ ਮੌਕੇ ਤੇ ਮਿਠਾਈ ਲੈ ਕੇ ਗਏ, ਲੇਕਿਨ ਜਦੋਂ ਮਿਠਾਈ ਦਾ ਸੇਵਨ ਕੀਤਾ ਗਿਆ ਤਾਂ ਮਿਠਾਈ ਖਰਾਬ ਹੋਣ ਦੇ ਚੱਲਦਿਆਂ ਉਹਨਾਂ ਦੇ ਮਦਰ ਜਿਹੜੇ ਕਾਫੀ ਬਿਮਾਰ ਹੋ ਗਏ। ਔਰ ਨੀਰਜ ਚੋਪੜਾ ਜੀ ਪਹੁੰਚੇ ਨੇ ਸ਼ਿਵ ਸੈਨਾ ਤੋਂ। ਚੋਪੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਕੀ ਪੂਰਾ ਮਾਮਲਾ ਹੈ?
ਭਾਜੀ ਪੂਰਾ ਮਾਮਲਾ ਇਹ ਹੈ, ਕਿਸੇ ਦੇ ਬੇਟਾ ਹੋਇਆ ਸੀ, ਉਹਦੇ ਬੇਟਾ ਹੋਇਆ ਸੀ, ਖੁਸ਼ੀ ਦੇ ਵਿੱਚ ਡੱਬਾ ਲੈ ਕੇ ਗਿਆ, ਇਹਦੀ ਮਦਰ ਨੂੰ ਮਿਠਾਈ ਖਾਧੀ ਆ, ਉਹ ਸਮਝ ਲਓ ਬੇਟਾ ਦੀ ਖੁਸ਼ੀ 'ਚ ਇੱਕ ਮੌਤ ਮਿਲ ਜਾਣੀ ਸੀ। ਇੱਕ ਨਾਲੇ ਪੈਸੇ ਦਿੱਤੇ ਮਿਠਾਈ ਦੇ, ਉੱਪਰੋਂ ਅਸੀਂ ਮੌਤ ਵੀ ਆਪਣੇ ਘਰੇ ਲੈ ਕੇ ਜਾ ਰਹੇ ਹਾਂ। ਇਹ ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਹੋਣੀ ਚਾਹੀਦੀ ਆ, ਮਿਠਾਈ ਕਿਸੇ ਕੁੱਤੇ ਦੇ ਖਾਣ ਦੇ ਲਾਇਕ ਨਹੀਂ ਹੈਗੀ ਜਿਹੜੇ ਇਨਸਾਨ ਖਾ ਰਹੇ ਨੇ। ਮੈਂ ਤਾਂ ਇਹ ਕਹਿੰਦਾ ਦੁਕਾਨ ਦਾ ਤੁਸੀਂ ਦਿਖਾਓ ਬੋਰਡ, ਇਹ ਚੀਜ਼ ਦੁਕਾਨ ਦੇ ਇਹੋ ਜਿਹੇ ਨੂੰ ਸੀਲ ਹੋਣੀ ਚਾਹੀਦੀ ਹੈ। ਕੋਈ ਹੋਰ ਵੀ ਦੁਕਾਨ ਵਾਲੇ ਵੇਚਦੇ ਨੇ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਮਿਠਾਈ ਖਾਂਦੇ ਨੇ ਇਹ ਇਨਸਾਨਾਂ ਦੇ ਖਾਣ ਦੇ ਲਾਇਕ ਨਹੀਂ ਹੈਗੀ, ਪਰ ਆਪਾਂ ਫਿਰ ਵੀ ਇਨਸਾਨਾਂ ਨੂੰ ਦੇ ਰਹੇ ਹਾਂ, ਨਾਲੇ ਪੈਸੇ ਦੇ ਰਹੇ ਹਾਂ, ਨਾਲੇ ਮੌਤ ਘਰੇ ਲੈ ਕੇ ਜਾ ਰਹੇ ਹਾਂ। ਕਿਉਂਕਿ ਦੇਖੋ ਇਹਦੀ ਮਦਰ ਨੂੰ ਕੁਛ ਹੁੰਦਾ ਸੀ, ਉਹ ਘਾਟਾ ਨਹੀਂ ਪੂਰਾ ਹੋਣਾ ਸੀਗਾ।
ਬਿਲਕੁਲ।
ਠੀਕ ਆ, ਬਾਕੀ ਮਿਠਾਈ ਦੇ ਪੈਸੇ ਦਾ ਸਾਰਾ ਕੁਝ ਹੋ ਜਾਣਾ ਸੀ। ਹੁਣ ਦਾਖਲ ਨੇ, ਚਲੋ ਬਿਮਾਰ ਨੇ, ਠੀਕ ਆ, ਦਾਖਲ ਨੇ, ਇਲਾਜ ਤੇ ਜਿੰਨੇ ਵੀ ਲੱਗਣ ਸਾਨੂੰ ਕੋਈ ਇਹ ਨਹੀਂ ਹੈਗਾ, ਪਰ ਜਿਹੜੀ ਮੌਤ ਮਿਲ ਜਾਣੀ ਉਹ ਘਾਟਾ ਪੂਰਾ ਇਹ ਕਰ ਦੇਣੇ ਸੀ ਦੁਕਾਨ ਵਾਲਿਆਂ ਨੇ। ਜੇ ਕਿਸੇ ਦੀ ਮਾਂ ਉਸ ਤੋਂ ਚਲ ਜਾਵੇ, ਉਹਦਾ ਇਹਨਾਂ ਨੇ ਘਾਟਾ ਜ਼ਿੰਦਗੀ 'ਚ ਨਹੀਂ ਪੂਰਾ ਕਰ ਸਕਦੇ, ਕਿਉਂਕਿ ਜਿਹੜਾ ਪਰਿਵਾਰ ਆ, ਮੇਰੇ ਭਰਾ ਦਾ ਫੋਨ ਆਇਆ, ਕਹਿੰਦੇ ਭੋਲਾ ਜੀ, ਨੀਰਜ ਜੀ ਤੁਸੀਂ ਆ ਕੇ ਮਿਠਾਈ ਦਾ ਹਾਲ ਦੇਖੋ। ਭੋਲਾ ਜੀ ਦਾ ਫੋਨ ਆਇਆ, ਮੇਰਾ ਜ਼ਰੂਰ ਆਣਾ। ਮੈਨੂੰ ਪਤਾ ਸੀ ਜਿਹੜਾ ਮੇਰਾ ਭਰਾ ਵਾ ਉਹ ਮੇਰੀ ਜਾਨ ਆ, ਕਿਉਂਕਿ ਉਹਦੀ ਮਾਂ ਨੂੰ ਕੁਛ ਹੋ ਗਿਆ, ਸਾਡੀ ਮਾਂ ਨੂੰ ਕੁਛ ਹੋਇਆ।
ਠੀਕ ਆ, ਮੈਂ ਤਾਂ ਕਹਿੰਦਾ ਦੁਕਾਨ ਵਾਲੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਦੀ ਦੁਕਾਨ ਸੀਲ ਹੋਣੀ ਚਾਹੀਦੀ ਹੈ। ਜੇ ਨਹੀਂ ਹੁੰਦੀ, ਅਸੀਂ ਕੰਪਲੇਂਟ ਦੇਣ ਲੱਗੇ ਆ।
ਅਸੀਂ ਮੈਂ ਪ੍ਰਦਰਸ਼ਨ ਵੱਡਾ ਕਰਾਂਗੇ, ਬੈਠਾਂਗੇ ਪੱਕੇ।
ਅਸੀਂ ਇੱਥੇ ਨਹੀਂ ਨਹੀਂ ਅਸੀਂ ਇੱਥੇ ਬੈਠਾਂਗੇ ਭੁੱਖ ਹੜਤਾਲ ਤੇ। ਜੇ ਜਦ ਤਾਈਂ ਬੰਦ ਨਹੀਂ ਹੁੰਦੀ, ਸੀਲ ਨਹੀਂ ਹੁੰਦੀ, ਅਸੀਂ ਇੱਥੇ ਬਾਹਰ ਬੈਠਾਂਗੇ।
ਜੀ ਬ੍ਰਦਰ, ਤੁਹਾਡਾ ਕੀ ਪੂਰਾ ਨਾਮ ਹੈ?
ਆ ਬੋਲੋ ਜੀ।
ਮੇਰਾ ਨਾਮ ਜੀ ਰਾਹੁਲ ਵਰਮਾ ਜੀ।
ਬੋਲੇ।
ਜੀ ਰਾਹੁਲ ਜੀ, ਕੱਲ ਜਦੋਂ ਮਿਠਾਈ ਖਰੀਦੀ ਹੈ ਤੁਸੀਂ, ਉਸ ਵੇਲੇ ਮਿਠਾਈ ਨੂੰ ਤੁਸੀਂ ਦੇਖਿਆ ਨਹੀਂ ਸੀ?
ਨਹੀਂ ਸਰ, ਮੈਂ ਦੇਖੋ, ਮੈਂ ਮਠਿਆਈ ਖਰੀਦਣ ਨਹੀਂ ਆਇਆ ਸੀ। ਮੇਰੇ ਫਰੈਂਡ ਸਰਕਲ ਦੇ ਵਿੱਚ ਉਹਦੇ ਬੇਟਾ ਹੋਇਆ ਸੀਗਾ ਤੇ ਉਹ ਜੇਲ੍ਹ ਤੋਂ ਅੱਗੇ ਰਹਿੰਦਾ ਮੁੰਡਾ, ਇੱਥੋਂ ਆਂਦਾ ਹੋਇਆ ਮਠਿਆਈ ਲੈ ਗਿਆ, ਉਹ ਡੱਬਾ ਦੇਖ ਗਿਆ।
ਜੀ।
ਜਦੋਂ ਮੈਂ ਡੱਬਾ ਖੋਲ੍ਹਿਆ ਤੇ ਮੈਂ ਰਾਤੀ 10:30 ਵਜੇ ਇਹਨਾਂ ਦੁਕਾਨ ਤੇ ਆਇਆ ਵੀ ਸੀਗਾ, ਲੇਕਿਨ ਇਹ ਦੁਕਾਨ ਬੰਦ ਹੋ ਚੁੱਕੀ ਸੀਗੀ। ਇਸ ਕਰਕੇ ਫਿਰ ਮੈਂ ਸਵੇਰੇ ਆਪਣੇ ਭਰਾਵਾਂ ਨੂੰ ਫੋਨ ਕੀਤਾ ਵੀ ਇੱਦਾਂ ਇੱਦਾਂ ਮੰਮੀ ਦੀ ਤਬੀਅਤ ਖਰਾਬ ਆ, ਪੇਟ ਖਰਾਬ ਹੋ ਗਿਆ ਉਹਨਾਂ ਦਾ, ਦਰਦ ਹੋ ਰਹੀ ਆ ਤੇ ਰਾਤੀ ਮਠਿਆਈ ਖਾਧੀ। ਜਦੋਂ ਮਠਿਆਈ ਇਹਨਾਂ ਨੂੰ ਵੀ ਦਿਖਾਈ ਤੇ ਇਹਨਾਂ ਨੇ ਵਾਕਿਆ ਦੇਖਿਆ ਕਿ ਉਰਲੀ ਲੱਗੀ ਹੋਈ ਮਠਿਆਈ ਆ, ਕਿ ਖਰਾਬ ਮਠਿਆਈਆਂ ਵੇਚੀ ਜਾ ਰਹੇ ਸਾਨੂੰ। ਮੈਂ ਰਾਤੀ 9:23 ਦਾ ਆਪਣੇ ਕੋਲ ਸਕਰੀਨਸ਼ਾਟ, ਆਪਾਂ 200 ਰੁਪਏ ਇਹਨਾਂ ਨੂੰ ਪੇ ਕੀਤਾ ਹੋਇਆ। 200 ਰੁਪਏ ਦੀ ਆਪਾਂ ਇਹਨਾਂ ਕੋਲ ਮਠਿਆਈ ਲੈ ਕੇ ਗਏ ਸੀਗੇ ਜੀ।
ਜੀ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕਿਉਂਕਿ ਮਾਮਲਾ ਗੰਭੀਰ ਹੈ, ਦੁਕਾਨਦਾਰ ਵੀ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਦੁਕਾਨਦਾਰ ਤਾਂ ਭੱਜ ਗਿਆ ਇੱਥੋਂ।
ਸਾਡੀ ਪ੍ਰਸ਼ਾਸਨ ਨੂੰ ਵੀ ਇਹੀ ਮੰਗ ਹੈ ਤੇ ਸਾਡੇ ਫੂਡ ਇੰਸਪੈਕਟਰ ਨੂੰ ਵੀ ਮੰਗ ਹੈ ਕਿ ਟਿੱਬੇ ਰੋਡ ਤੇ ਜਿੰਨੀਆਂ ਵੀ ਸਵੀਟ ਦੀਆਂ ਦੁਕਾਨਾਂ ਆ, ਸਾਰਿਆਂ ਤੇ ਛਾਪੇਮਾਰੀ ਕੀਤੀ ਜਾਵੇ ਤੇ ਉਹਨਾਂ ਦਾ ਮਠਿਆਈ ਸਾਰੀ ਚੈੱਕ ਕੀਤੀ ਜਾਵੇ, ਠੀਕ? ਕਿਉਂਕਿ ਇਹ ਨਹੀਂ ਕਿ ਸਾਡਾ ਏਰੀਆ ਜੇ ਥੋੜਾ ਦਿਹਾਤੀ ਏਰੀਆ ਪੈਂਦਾ, ਪਿਛਲੀ ਸਾਈਡ ਪੈਂਦੀ ਹੈ, ਲੇਕਿਨ ਪੈਸੇ ਸਾਡੇ ਕੋਲ ਪੂਰੇ ਲਿੱਤੇ ਜਾਂਦੇ ਤੇ ਸਾਨੂੰ ਚੀਜ਼ਾਂ ਸਹੀ ਨਹੀਂ ਮਿਲ ਰਹੀਆਂ ਉਸ ਹਿਸਾਬ ਦੇ ਨਾਲ।
ਜੀ।
ਹਾਂਜੀ।
ਹਾਂਜੀ ਬ੍ਰਦਰ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਰੋਹਿਤ ਅਰੋੜਾ ਆਫ ਭੋਲਾ, ਸਮਾਜ ਸੇਵੀ, ਸੋਸ਼ਲ ਵਰਕਰ।
ਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਪੂਰੇ ਵਿਸ਼ੇ ਤੇ?
ਮੈਂ ਇਹੀ ਕਹਿਣਾ ਚਾਹਾਂਗਾ ਜੀ, ਇੱਕ ਤਾਂ ਅਸੀਂ ਪੈਸੇ ਦਿੰਦੇ ਹਾਂ ਤੇ ਦੂਜੀ ਅਸੀਂ ਮੌਤ ਖਰੀਦਦੇ ਹਾਂ, ਠੀਕ ਹੈ।
ਹੂੰ
ਜਦੋਂ ਸਵੇਰੇ ਮੈਂ ਉਹਨਾਂ ਦੇ ਕੋਲ ਆਇਆ, ਉਹਨਾਂ ਦੇ ਕੋਲ ਆ ਕੇ ਮੇਰੇ ਕੋਲ ਪੂਰੀ ਵੀਡੀਓ ਹੈ, ਮੈਂ ਉਹਨੂੰ ਆ ਕੇ ਡੱਬਾ ਦਿਖਾਇਆ। ਮੈਂ ਕਿਹਾ ਭਰਾ ਆ ਮਠਾਈ ਦਿੱਤੀ ਆ, ਇਹਦੇ ਤੈਨੂੰ ਆ ਗੂਗਲ ਪੇ ਕੀਤੇ ਆ, ਤੇ ਉਹ ਕਹਿ ਰਿਹਾ ਕਿ ਇਹਨੂੰ ਕੀ ਹੋਇਆ, ਚੰਗੀ ਭਲੀ ਤਾਂ ਹੈ। ਮੈਂ ਕਿਹਾ ਫਿਰ ਖਾ ਜਾ।
ਹੂੰ
ਫਿਰ ਮਾੜੀ ਜਿਹੀ ਤੋੜਦਾ ਤੇ ਖਾ ਰਿਹਾ। ਮੈਂ ਕਿਹਾ ਫਿਰ ਬਹਾਨੇ ਕਿਉਂ ਕਰ ਰਿਹਾ, ਪੂਰੀ ਖਾ ਜੇ ਸਹੀ ਹੈ, ਠੀਕ ਹੈ ਨਾ।
ਪੂਰੀ ਖਾ ਜੇ ਸਹੀ ਹੈ, ਬਿਲਕੁਲ।
ਤੇ ਹੁਣ ਮੈਂ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ ਕਿ ਆਪਣੇ ਟਿੱਬਾ ਰੋਡ ਦੇ ਲੱਗਦੇ ਏਰੀਆ, ਟਿੱਬਾ ਰੋਡ ਦੇ ਵੀ ਕੀ, ਕਿਤੇ ਵੀ ਜਿੱਥੇ ਛੋਟੇ ਲੋਕ ਰਹਿੰਦੇ ਨੇ ਜਾਂ ਵੱਡੇ ਲੋਕ ਰਹਿੰਦੇ ਨੇ, ਉੱਥੇ ਜਿਹੜੀਆਂ ਛੋਟੀਆਂ-ਮੋਟੀਆਂ ਹਲਵਾਈ ਦੀਆਂ ਦੁਕਾਨਾਂ, ਉਹਨਾਂ ਦੇ ਫਰੂਟ ਇੰਸਪੈਕਟਰ ਭੇਜ ਕੇ ਉਹਨਾਂ ਦੀ ਛਾਣਬੀਣ ਕਰਾਈ ਜਾਵੇ, ਉਹਨਾਂ ਦੀ ਚੈਕਿੰਗ ਕਰਾਈ ਜਾਵੇ ਕਿ ਕਿਸੇ ਦੀ ਜ਼ਿੰਦਗੀ ਜਿਹੜੀ ਬਹੁਤ ਕੀਮਤੀ ਹੈ ਪਰਿਵਾਰ ਲਈ, ਠੀਕ ਹੈ, ਕਿਸੇ ਦੀ ਜਾਨ ਲੈਣੀ ਇਹਨਾਂ ਵਰਗੇ ਹਲਵਾਈਆਂ ਦੀ ਜਿਹੜੇ ਦਿਨ ਦਿਹਾੜੇ ਮਰਡਰ ਕਰ ਰਹੇ ਨੇ, ਇਹ ਮਰਡਰ ਹੀ ਇੱਕ ਤਰ੍ਹਾਂ ਦਾ, ਮੌਤ ਵੇਚ ਰਹੇ ਨੇ ਕਿ ਸਾਡੇ ਲੋਕਾਂ ਦੀ ਜਾਨ ਲੈਣਗੇ, ਸਾਡੇ ਪਰਿਵਾਰਾਂ ਨੂੰ ਕੁਝ ਹੋਏਗਾ ਤੇ ਇਹ ਜ਼ਿੰਮੇਦਾਰ ਨੇ। ਤੇ ਮੈਂ ਹੱਥ ਜੋੜ ਕੇ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਇਹਨਾਂ ਦੇ ਉੱਤੇ ਕਾਰਵਾਈ ਕਰਵਾਈ ਜਾਵੇ ਤੇ ਇਹਨਾਂ ਦੇ ਫਰੂਟ ਇੰਸਪੈਕਟਰ ਭੇਜ ਕੇ ਇਹਨਾਂ ਦੇ ਚੈਕਿੰਗ ਕਰਾਈ ਜਾਵੇ। ਜਿੰਨੀ ਗੰਦਗੀ ਔਰ ਜਿੰਨੇ ਜਿਹੜਾ ਇਹਨਾਂ ਦਾ ਫਰੂਟ ਪਿਆ ਸਾਰਾ ਖਰਾਬ ਪਿਆ ਅੰਦਰ।
ਜੀ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ।
ਚਰਨਜੀਤ।
ਤੁਹਾਡਾ ਕੀ ਨਾਮ ਹੈ?
ਚਰਨਜੀਤ।
ਕੀ ਗੱਲ ਹੋ ਗਈ ਦੁਕਾਨ ਤੇ ਅੱਜ ਤੁਹਾਡੀ ਦੁਕਾਨ ਦੇ ਬਾਹਰ ਧਰਨਾ ਲੱਗਿਆ?
ਹੁਣ ਸਾਨੂੰ ਕੀ ਪਤਾ ਕਿੱਥੋਂ ਲਿਆ ਕੇ ਕਿੱਥੋਂ ਅਗਲਾ ਵੇਚਦਾ ਲਿਆ ਕੇ ਦੂਆ।
ਭਾਈ, ਸਾਡੇ ਦੁਕਾਨ ਤੇ ਸਕਰੀਨਸ਼ਾਟ ਜਿਹੜਾ ਤੁਹਾਨੂੰ ਗੂਗਲ ਪੇ ਕੀਤੇ ਗਏ, ਸਾਡੇ ਦੁਕਾਨ ਤੇ ਬਕਾਇਦਾ ਵੀਡੀਓ ਵੀ ਆਈ ਉਹਨਾਂ ਕੋਲ।
ਚਲ ਹੋ ਗਏ ਖਾਣ ਦਾ ਅਸੀਂ ਸਾਹਮਣੇ ਖਲਾਵਾ ਸੀ, ਹਾਂ ਆਪ ਖਾ ਲੈਂਦੇ ਜੀ ਲਿਆ। ਹਾਂ।
ਤੇ ਸਰ, ਇਹ ਮਿਠਾਈ ਕਿੰਨੇ ਦਿਨ ਪੁਰਾਣੀ ਸੀ ਜੋ ਉਹਨਾਂ ਨੂੰ ਦੇਤੀ ਹੈ? ਤੁਹਾਡੇ ਉੱਪਰ ਲਾਪਰਵਾਹੀ ਹੈ, ਲੇਬਰ ਵੱਲੋਂ ਲਾਪਰਵਾਹੀ ਹੋਈ?
ਸਾਡਾ ਰੋਜ਼ ਦੀ ਰੋਜ਼ ਦੀ ਰੋਜ਼ ਮਠਿਆਈ ਲੱਗਦੀ ਹੈ ਜਿੰਨੀ ਵੀ ਹੁੰਦੀ।
ਨਹੀਂ, ਨਹੀਂ ਲੱਗਦਾ ਲਾਪਰਵਾਹੀ ਕਿੱਧਰ ਹੋ ਗਈ, ਲੇਬਰ ਵੱਲੋਂ ਹੋਈ, ਕੀ ਕਹਿ ਸਕਦੇ ਹਾਂ?
ਨਹੀਂ, ਲੇਬਰ ਵਾਲਾ ਵੀ ਕੁਝ ਵੀ ਨਹੀਂ ਗਿਆ,
ਤੇ ਪਿੱਛੇ ਤੋਂ ਗੜਬੜ ਹੋਈ ਹੈ, ਫਰਿੱਜ ਬੰਦ ਸੀ।
ਕੋਈ ਕਾਰੋਬਾਰ ਨਹੀਂ।
ਫਰਿੱਜ ਵੀ ਚੱਲਦਾ।
ਕਰਕੇ ਮਿਠਾਈ ਆਪਾਂ ਦੇਖ ਰਹੇ ਹਾਂ, ਮਿਠਾਈ ਲਾਈ ਹੈ।
ਮੇਰੀ ਗੱਲ ਸੁਣੋ, ਇਹ ਜਿਹੜੇ ਖੁਦ ਮੁੰਡੇ ਦਾ ਜਿਹੜਾ ਡੈਡੀ ਆ, ਇਹ ਖੁਦ ਪੇਸ਼ੈਂਟ ਹੈਗਾ ਵਿਚਾਰਾ ਹਾਰਟ ਦਾ। ਇਹ ਇਹਨਾਂ ਦੀ ਡੈਰੀ ਆਪਦੀ ਆ, ਆਪ ਦਾ ਦੁੱਧ ਲਿਆਂਦੇ, ਆਪ ਦੀ ਮਠਿਆਈ ਬਣਾਉਂਦੇ ਪਏ ਹੈਗੇ। ਕੋਈ ਇਦਾਂ ਨਹੀਂ ਬਾਹਰੋਂ ਬਾਜ਼ਾਰੋਂ ਲਿਆ ਕੇ।
ਮਿਠਾਈ ਦੇਖੋ ਤੁਸੀਂ।
ਉਹ ਮੈਂ ਦੇਖਿਆ ਬਾਜ਼ਾਰ ਵਿੱਚ, ਦੇਖੋ ਠੰਡ ਦਾ ਮੌਸਮ ਹੈ, ਰਾਤ ਦੀ ਲੈ ਕੇ ਹੋ ਜਾਂਦਾ ਹੈ। ਵੈਸੇ ਤੁਸੀਂ ਫਰਿੱਜ ਦੇ ਵਿੱਚ ਰੱਖੋਗੇ ਆਪਣੇ ਘਰੇ ਵੀ, ਉਹ ਵੀ ਸਾਈ ਜਿਹੜੀ ਮਠਿਆਈ ਜਿਹੜੀ ਸਖਤ ਹੋ ਜਾਂਦੀ ਹੁੰਦੀ ਆ। ਅੱਜ ਕੱਲ੍ਹ ਠੰਡ ਦੇ ਵਿੱਚ ਸਖਤ।
ਮਿਠਾਈ ਦੇ ਉੱਪਰ ਜਿਹੜਾ ਫੁੱਲੀਆਂ ਵੀ ਲੱਗੀਆਂ, ਵਾਈਟ ਵਾਈਟ ਸਾਰੇ ਪਾਏ ਗਏ।
ਮੈਨੂੰ ਤਾਂ ਮੈਂ ਦੇਖੀ ਮਠਿਆਈ, ਮੈਂ ਤਾਂ ਉੱਲੀ ਵਾਲੀ ਕੋਈ ਲੱਗੀ ਨਹੀਂ। ਇਹ ਕਹਿੰਦਾ ਮੈਂ ਖੁਦ ਖਾ ਕੇ ਦੇਖ ਲੈਂਦੇ ਆ। ਬਾਕੀ ਦੇਖੋ, ਜੇ ਕੋਈ ਗਲਤੀ ਹੋਈ ਹੈ ਜੀ, ਰਾਜ ਕਰਦੇ ਆ, ਆਪਾਂ ਉਹਦਾ ਹਰਜਾਨਾ ਦੇਣ ਨੂੰ ਤਿਆਰ ਹੈ। ਇਹ 'ਚ ਗੱਲ ਕੀ ਹੈ ਕੋਈ? ਪਰ ਆਹ ਜਿਹੜੀ
ਬਾਹਰ ਦੇਖੀਏ ਤਾਂ ਆਪਣੇ ਬਾਹਰ ਹੀ ਬੜੀ ਗੰਦਗੀ ਹੈ, ਸਫਾਈ ਨਹੀਂ।
ਬਾਹਰ ਵਾਲੇ 11 ਵਜੇ ਆਉਂਦੇ।
ਗੰਦਗੀ ਹੈ ਨਾ, ਦੇਖੋ ਇਹ ਉਹ 11 ਵਜੇ ਬਰਗਰ ਵਾਲੇ ਆਉਂਦੇ, ਜਿਹੜੇ ਬਰਗਰ ਵਾਲੇ ਤੁਹਾਨੂੰ ਪਤਾ ਫਾਸਟ ਫੂਡ ਦਾ ਕੰਮ ਜਿਹੜਾ 11 ਵਜੇ ਤੋਂ ਬਾਅਦ ਸ਼ੁਰੂ ਹੁੰਦਾ, ਉਹਨਾਂ ਨੇ ਆਉਣਾ, ਉਦੋਂ ਆ ਕੇ ਉਹਨਾਂ ਨੇ ਸਫਾਈ ਕਰਕੇ ਆਪਣੇ ਕਾਊਂਟਰ ਸ਼ੁਰੂ ਲਾਣਾ ਬਾਹਰ ਨਾ। ਬਾਕੀ ਇਹ ਹੁਣ ਪਤਾ ਗੱਲ ਕੀ ਹੈ, ਇਹ ਇਕੱਲਾ ਬੰਦਾ ਬੈਠਾ ਹੈ ਤਾਂ ਇਹ ਹੈ ਨਾ ਦੁਕਾਨ ਤਾਂ ਛੱਡਣ, ਪਹਿਲੀ ਦੁਕਾਨ ਨੇ ਛੱਡ ਦੇਣੀ ਆ। ਜਦੋਂ ਬੰਦਾ ਕਹਿੰਦਾ ਮੈਂ ਕੰਮ ਹੀ ਨਹੀਂ ਕਰਨਾ, ਅੱਜ 25 26 ਤਰੀਕ ਹੋ ਗਈ ਹੈ, 4 ਦਿਨ ਬਾਅਦ ਮੈਂ ਛੱਡੇ ਦੇਣੀ ਆ, ਤੇ ਉਹ ਕਹਿੰਦਾ ਵੀ ਜਿਹੜਾ ਹੁਣ ਉਹ ਬੰਦੇ ਦਾ ਮਨ ਹੋਰ ਹੋ ਜਾਂਦਾ ਹੁੰਦਾ ਨਾ ਜੀ। ਇਹਨਾਂ ਨੇ ਪਹਿਲੀ ਦਿਨ ਦੁਕਾਨ ਬੰਦ ਹੀ ਕਰ ਦੇਣੀ ਆ, ਛੱਡ ਦਿੱਤਾ ਇਹਨਾਂ ਨੇ ਐਗਰੀਮੈਂਟ ਜਿਹੜਾ ਕਿੱਥੇ ਕਿਰਾਇਆ ਨਾ ਮੈਨੂੰ ਛੱਡ ਦੇ, ਕਿਰਾਏ ਤੇ ਲਈ ਦੁਕਾਨ ਇਹਨਾਂ ਨੇ, ਕਿਉਂਕਿ ਉਹਨਾਂ ਕੋਲ ਕੰਮ ਹੀ ਨਹੀਂ ਸੰਭਾਲ ਹੁੰਦਾ। ਆਪਦੀ ਡੈਰੀ ਆ, ਘੱਟੋ ਘੱਟ 150 100 ਬਾ ਮੇਰੇ ਕੋਲ ਮੱਝ ਆਪਦੀ ਹੈਗੀ ਆ। ਹਾਂ।
ਇੱਥੇ ਰੌਲਾ ਪੈ ਰਿਹਾ, ਇਹ ਕਹਿੰਦੇ ਵੀ ਮਠਿਆਈ ਜਿਹੜੀ ਖਰਾਬ ਦੇ ਦਿੱਤੀ ਆ, ਉਹਦੇ ਕਰਕੇ ਅਸੀਂ ਬਾਕੀ ਹੁਣ ਸਾਰੀ ਤਫਤੀਸ਼ ਕਰਾਂਗੇ।
ਸਰ, ਤੁਸੀਂ ਦੁਕਾਨ ਅੰਦਰ ਮਿਠਾਈ ਚੈੱਕ ਕੀਤੀ?
ਨਹੀਂ,
ਸਰ, ਹਜੇ ਟਰੇ ਕੱਢ ਕੇ ਲਿਆਇਆ ਗਿਆ, ਦੇਖਿਆ ਮੈਂ ਸੇਮ ਮਿਠਾਈ ਮਿਲੀ, ਬਟ ਉਹਨਾਂ ਨੇ ਇਹ ਕਿਹਾ ਕਿ ਸਾਡੇ ਦੁਕਾਨ ਦੀ ਮਿਠਾਈ ਨਹੀਂ ਹੈ।
ਉਹ ਇਹਦੇ ਬਾਰੇ ਨਹੀਂ ਪਤਾ, ਹਜੇ ਪਹੁੰਚੇ ਅਸੀਂ ਆਏ ਆ।
ਸਰ, ਜਿਹੜਾ ਟਰੇ ਆਇਆ ਦੁਕਾਨ ਦੇ ਅੰਦਰੋਂ, ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਉਹਦੇ ਉੱਤੋਂ ਫੁੱਲੀਆਂ ਵੀ ਲੱਗੀਆਂ ਹੋਈਆਂ ਤੇ ਉਹਦੇ ਉੱਪਰ
ਇਹਨੇ ਦੇਖਿਆ ਨਹੀਂ ਹਜੇ। ਉਹ ਇਹ ਫੂਡ ਸਪਲਾਈ ਵਾਲੇ ਕਰਨਗੇ, ਜੇ ਕੋਈ ਖਰਾਬ ਮਠਿਆਈ ਉਹ ਸੈਂਪਲ ਲੈ ਕੇ ਜਾਣਗੇ।
ਕੀ ਕਾਰਵਾਈ ਕੀਤੀ ਜਾਣੀ ਸਰ? ਸਰ, ਜਿਹੜਾ ਦੁਕਾਨਦਾਰ ਸੀਗਾ ਉਹ ਕਿੱਥੇ ਹੈ?
ਦੁਕਾਨਦਾਰ ਇੱਥੇ ਹੀ ਹੋਣਾ।
ਸਰ, ਇਹ ਦੇਖਿਆ ਤੁਸੀਂ, ਦੇਖ ਰਹੇ ਤੁਸੀਂ, ਇਹ ਨਾਲ ਦੇ ਨਾਲ ਹੀ ਦੁਕਾਨ ਬੰਦ ਕਰ ਦਿੱਤੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਨਾਲ ਹੀ ਦੁਕਾਨ ਬੰਦ ਕਰ ਦਿੱਤੀ ਗਈ ਸਰ।
ਕਿਵੇਂ? ਉਹ ਫਿਰ ਦੁਕਾਨ ਬੰਦ ਕਰਨ ਨੂੰ ਅਸੀਂ ਥੋੜ੍ਹਾ ਰੋਕ ਸਕਦੇ ਹਾਂ। ਹਾਂ।